ਇਹ ਜੀ ਸਾਡੇ ਕੋਲ ਦੋ ਕੁ ਦਿਨ ਪਹਿਲੇ ਇੱਕ ਗੁਰਦੀਪ ਸਿੰਘ ਆ, ਮਾਲੜੀ ਦੇ ਰਹਿਣ ਵਾਲੇ ਜ਼ਿਮੀਂਦਾਰ ਆ, ਉਹਨਾਂ ਨੇ ਸਾਨੂੰ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਇਹ ਨੰਬਰ ਤੋਂ ਕਾਲ ਆ ਰਹੀ ਆ ਤੇ ਉਹਦੇ ਵਿੱਚ ਉਹ ਥ੍ਰੈਟ ਕਰ ਰਿਹਾ ਵੀ ਅਸੀਂ ਤੇਰੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ ਜੇ ਸਾਨੂੰ ਪੰਜ ਲੱਖ ਰੁਪਈਆ ਨਾ ਦਿੱਤਾ ਤੇ ਤੇ ਉਹਦੇ ਕਰਕੇ ਉਹ ਕਾਫੀ ਘਬਰਾਇਆ ਹੋਇਆ ਸੀ। ਉੱਤੇ ਅਸੀਂ ਪਰਚਾ ਦਰਜ ਕਰਕੇ ਤੇ ਆਪਾਂ ਉਸ ਕਾਲ ਦਾ ਜਿਹੜਾ ਬਾਰ-ਬਾਰ ਉਹਨੂੰ ਜਦੋਂ ਕਾਲ ਆਈ, ਆਪਾਂ ਉਹਦਾ ਪਿੱਛਾ ਕੀਤਾ, ਉਹਨੂੰ ਟਰੇਸਿੰਗ ਤੇ ਲਵਾਇਆ ਤੇ ਟੀਮਾਂ ਬਣਾ ਕੇ ਤੇ ਆਪਾਂ ਇਹ ਜਿਹੜੇ ਆ ਦੋ ਬੰਦੇ ਜਿਹੜੇ ਆ ਕਾਬੂ ਕਰ ਲਏ।
ਸਰ, ਨਾਮ ਵਗੈਰਾ ਕੀ ਹੈ ਇਹਨਾਂ ਦੇ?
ਇੱਕ ਦਾ ਨਾਂ ਜੀ ਸੰਦੀਪ ਸਿੰਘ ਹੈ। ਇਹ ਬਾਅਦ ਵਿੱਚ ਇਹ ਹੋਇਆ ਕਿ ਜਿਹੜਾ ਗੁਰਦੀਪ ਸਿੰਘ ਆ, ਉਹਦਾ ਹੀ ਲੜਕਾ ਜਿਹੜਾ ਸੰਦੀਪ ਸਿੰਘ ਆ, ਉਹਨੇ ਹੀ ਇਹ ਸਾਰਾ ਪਲਾਨ ਕੀਤਾ ਸੀ। ਉਹਨੇ ਆਪਣੇ ਦੋ ਸਾਥੀਆਂ ਨਾਲ ਮਿਲ ਕੇ ਤੇ ਉਹਨੇ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ ਸੀ ਕਿ ਮੈਨੂੰ ਵੀ ਇਹ ਰਕਮ ਦਿੱਤੀ ਜਾਏ ਤੇ ਨਹੀਂ ਤੇ ਮਤਲਬ ਤੁਹਾਡੇ ਲੜਕੇ ਸੰਦੀਪ ਸਿੰਘ ਦਾ ਨੁਕਸਾਨ ਕਰਾਂਗੇ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਨਹੀਂ, ਫਿਲਹਾਲ ਇਦਾਂ ਦੀ ਕੋਈ ਗੱਲ ਨਹੀਂ ਹੈ, ਬਾਕੀ ਆਪਾਂ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਪਤਾ ਲੱਗੇਗਾ।
ਸਰ ਜਿਹੜੇ
ਸਰ, ਇਹ ਦੋ ਜਣੇ ਹੀ ਆ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਹੈਗੇ ਆ?
ਤਿੰਨ ਤਿੰਨ ਜਣੇ ਆ ਜੀ, ਇੱਕ ਹਾਲੇ ਜਿਹੜਾ ਭਗੌੜਾ ਭੱਜਿਆ ਹੋਇਆ ਘਰੋਂ ਤੇ ਉਹਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ।
ਇਹ ਫਿਰੌਤੀ ਹੁਣੀ ਮੰਗੀ ਕਿ ਪਹਿਲਾਂ ਵੀ ਲਈ ਸੀ?
ਨਹੀਂ, ਇਸ ਤੋਂ ਪਹਿਲੇ ਨਹੀਂ ਕੋਈ ਇਦਾਂ ਦੀ ਕੋਈ ਹਾਲੇ ਗੱਲ ਨਹੀਂ ਸਾਹਮਣੇ ਆਈ ਜੀ।
ਜਿਹੜਾ ਫਰਾਰ ਹੈ ਜੀ, ਉਹਦਾ ਕੀ ਨਾਂ ਜੀ?
ਉਹਦਾ ਨਾਮ ਅਜੇ ਕੁਮਾਰ ਹੈ ਜੀ।
ਉਹ ਵੀ ਮਾਲੜੀ ਦਾ ਜੀ?
ਉਹ ਵੀ ਮਾਲੜੀ ਦਾ ਹੀ, ਹਾਂਜੀ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਨਾਂ ਤੇ ਪਰਚਾ ਦਰਜ ਹੋ ਗਿਆ ਜੀ। ਆਪਾਂ ਇਹਨਾਂ ਦੀ ਅਰੈਸਟ ਪਾ ਲਈ ਸੀ ਕੱਲ, ਆਪਾਂ ਇਹਨਾਂ ਨੂੰ ਪੇਸ਼ ਕੀਤਾ ਸੀ ਅਦਾਲਤ ਵਿੱਚ। ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹੈ, ਸੋਮਵਾਰ ਇਹਨਾਂ ਨੂੰ ਦੁਬਾਰਾ ਆਪਾਂ ਫਿਰ ਦੁਬਾਰਾ ਪੇਸ਼ ਕਰਾਂਗੇ। ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ, ਜਿਸ ਮੋਬਾਈਲ ਤੋਂ ਇਹ ਕਾਲ ਕਰਦੇ ਸੀ ਬਾਰ-ਬਾਰ, ਉਹ ਰਿਕਵਰ ਹੋ ਗਿਆ।
ਤੇ ਸਰ, ਇਹ ਆਪਣੇ ਨੰਬਰ ਤੋਂ ਕਰਦੇ ਸੀ ਜਾਂ ਅਲੱਗ ਕੋਈ ਨੰਬਰ ਲਿਆ ਹੋਇਆ ਸੀ ਇਹਨਾਂ ਨੇ?
ਨਹੀਂ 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 ਨੰਬਰ ਅਲੱਗ ਲਿਆ ਹੋਇਆ ਸੀ ਕੋਈ, ਉਹਦੀ ਆਪਾਂ ਹਾਲੇ ਸੀ ਡੀ ਆਰ ਵਗੈਰਾ ਸਾਰਾ ਕੁਝ ਡਿਟੇਲ ਕਢਾਵਾਂਗੇ ਵੀ ਇਹਨਾਂ ਨੇ ਕਿਸ ਦਿਨ ਨੂੰ ਦੁਬਾਰਾ ਕਦੋਂ ਸਿਮ ਲਈ, ਕਦੋਂ ਇਹਦਾ ਮੋਬਾਈਲ ਲਿਆ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਇਹ ਪਲੈਨਿੰਗ ਕੀਤੀ।
ਤੇ ਸਰ, ਜਿਹੜੇ ਇਹਨਾਂ ਦੇ ਅਹ, ਜ- ਜ- ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ, ਉਹ ਕੀ ਕੰਮ ਕਰਦੇ ਆ?
ਉਹ ਜ਼ਿਮੀਂਦਾਰ ਹੈ ਜੀ, ਖੇਤੀਬਾੜੀ ਕਰਦੇ, ਗੁਰਦੀਪ ਸਿੰਘ।
ਸਰ, ਮਕਸਦ ਕੀ ਸੀ ਇਹਦਾ?
ਮਕਸਦ ਇਹੀ ਸੀ ਜੀ, ਫਿਲਹਾਲ ਜਿਹੜੀ ਹੁਣ ਤੱਕ ਦੀ ਆਪਾਂ ਨੂੰ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਕਿ ਇਹਦਾ ਲੜਕਾ ਜਿਹੜਾ ਵਾ ਉਹਨੂੰ ਉਹਨੇ ਹੀ ਮਤਲਬ ਆਪਣੇ ਕਿਸੇ ਪਰਪਸ ਵਾਸਤੇ ਇਹਨਾਂ ਇਹਨਾਂ ਇਹਦੇ ਕੋਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਯਾਨੀ ਕਿ ਆਪਣੇ ਫਾਦਰ ਨੂੰ ਹੀ ਥ੍ਰੈਟ ਕੀਤਾ।
ਤੇ ਸਰ, ਇਹਦਾ ਜਿਹੜਾ ਹੈਗਾ ਵਾ ਬੇਟਾ ਹੈਗਾ, ਇਹਦਾ ਕੋਈ ਕ੍ਰਿਮੀਨਲ ਰਿਪੋਰਟ ਹੈਗੀ ਕੋਈ?
ਨਹੀਂ, ਫਿਲਹਾਲ ਹਾਲੇ ਤੱਕ ਨਹੀਂ ਕੋਈ ਵੀ ਸਾਹਮਣੇ ਆਈ, ਫਿਰ ਵੀ ਆਪਾਂ ਇਹਦੇ ਬਾਰੇ ਵੀ ਕਰ ਰਹੇ ਹਾਂ ਤਫਤੀਸ਼ ਦੇ ਵਿੱਚ।
ਜੇ ਪੈਸੇ ਦੀ ਲੋੜ ਤਾਂ ਆਪਣੇ ਫਾਦਰ ਤੋਂ ਵੈਸੇ ਹੀ ਮੰਗ ਸਕਦਾ ਹੈ।
ਉਹ ਮੰਗ ਸਕਦਾ ਸੀ, ਪਰ ਕੀ ਕਾਰਨ ਕੀ ਹੋ ਸਕਦਾ, ਘਰੇਲੂ ਕੀ ਪ੍ਰੋਬਲਮ ਹੋ ਸਕਦੀ ਆ, ਉਹ ਬਾਅਦ ਉਹ ਹਾਲੇ ਤਫਤੀਸ਼ ਦੇ ਵਿੱਚ ਆਏਗੀ ਸਾਰੀ ਗੱਲ।
ਕੋਈ ਸਪੈਸੀਫਿਕ ਕੋਈ ਸਪੈਸੀਫਿਕ ਰੀਜ਼ਨ?